ਸ਼ਾਮਲ ਹੋਏ। ਉਸ ਖੁਸ਼ੀ ਵਾਸਤੇ ਪਤਾ ਨਹੀਂ ਕਿੰਨੇ ਲੋਕ ਸ਼ਾਮਲ ਹੋਏ। ਜਿਹੜੇ ਜੁੜੇ ਜੁੜੇ ਸੰਜੋਗ ਸੀ, ਉਹਨੂੰ ਅਸੀਂ ਪਤੀ ਤੇ ਪਤਨੀ ਕਹਿਣ ਲੱਗੇ। ਘਰ ਵਾਲਾ ਤੇ ਘਰ ਵਾਲੀ, ਸਿੱਧੇ ਸਭ ਲਫ਼ਜ਼ਾਂ 'ਚ ਲੈ ਲਓ। ਉਹਨੂੰ ਲਿਆਂਦਾ ਕਿੱਥੇ? ਕੁਦਰਤ ਨੇ ਘੇਰ ਕੁਆਰ ਘੇਰ ਘਰਾ ਕੇ ਲਿਆਂਦਾ ਗੁਰੂ ਦੇ ਕੋਲ, ਵੀ ਇਹਨਾਂ ਤੋਂ ਅਸੀਸ ਲੈ ਲਓ, ਗੁਰੂ ਤੋਂ ਅਸੀਸ ਲੈ ਲਓ। ਹੁਣ ਪਿਆਰਿਓ, ਗੁਰੂ ਅਸੀਸ ਕੌਣ, ਕਿਹੜਾ ਗੁਰੂ ਅਸੀਸ ਦੇਊਗਾ? ਚਲੋ ਦਸਵੇਂ ਪਾਤਸ਼ਾਹ ਤੱਕ ਤਾਂ ਗੁਰੂ ਦਾ ਸਿਲਸਿਲਾ ਚੱਲਦਾ ਸੀ। ਅੱਜ ਗੁਰੂ ਕੌਣ ਹੈ ਜਿੱਥੋਂ ਅਸੀਸ ਲੈਣੀ? ਅੱਜ ਉਹ ਗੁਰੂ ਹੈਗਾ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹਨੂੰ ਅਸੀਂ ਦਸਾਂ ਪਾਤਸ਼ਾਹਾਂ ਦੀ ਜੋਤ ਕਹਿੰਦੇ ਹਾਂ। ਅਸੀਂ ਕਾਂ ਕਾਗਜ਼ਾਂ ਦੇ ਇਕੱਠ ਨੂੰ ਨਹੀਂ ਮੰਨਦੇ। ਕਾਗਜ਼ਾਂ ਦਾ ਇਕੱਠ ਹੋਰ ਬਹੁਤ ਆ, ਬੜੇ ਬੜੇ ਗ੍ਰੰਥ ਪਏ ਨੇ। ਇਹਨੂੰ ਗੁਰੂ ਕਿਉਂ? ਇਹਨੂੰ ਗੁਰੂ ਹੈ, ਇਹਦੇ ਵਿੱਚ ਰੱਬ ਦੇ ਬੋਲ, ਰੱਬ ਦੀਆਂ ਗੱਲਾਂ ਬਾਤਾਂ। ਬੰਦਾ ਤੇ ਖੁਦ ਖੁਦਾ ਸਿੱਧੀਆਂ ਗੱਲਾਂ ਬਾਤਾਂ ਆਪਸ ਵਿੱਚ ਕਰਦੇ ਆ। ਜੇ ਕਰਦੀਆਂ ਆ ਜਾਣ ਤਾਂ ਕਿਸੇ ਨੂੰ, ਜੇ ਨਾ ਆਉਣ ਤਾਂ ਉਹ ਗੱਲ ਵੱਖਰੀ ਆ ਨਾ। ਉਹਨੂੰ ਤੇ ਫਿਰ ਪਾਤਸ਼ਾਹ ਨੇ ਕਿਹਾ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਪੜੀਏ ਸਾਥ। ਬੜਾ ਵੱਡਾ ਸ਼ਬਦ ਆ। ਉਹ ਕਹਿੰਦੇ ਜਿੱਦਾਂ ਮਰਜ਼ੀ ਪੜ੍ਹੀ ਜਾ, ਪੜ੍ਹਨ ਵਾਸਤੇ ਤੈਨੂੰ ਦਿੱਤਾ ਹੈ। ਪਰ ਕਦੇ ਪੜ੍ਹਦਿਆਂ ਪੜ੍ਹਦਿਆਂ ਇਹ ਵਿੱਚ ਵਿਚਾਰ ਕਰਦੇ, ਮੈਂ ਪੜ੍ਹ ਕੀ ਰਿਹਾ ਏ, ਮੈਂ ਗੱਲਾਂ ਕਿਹਦੇ ਨਾਲ ਕਰ ਰਿਹਾ ਏ, ਕੌਣ ਮੇਰੇ ਨਾਲ ਗੱਲਾਂ ਕਰ ਰਿਹਾ ਏ? ਕਿਉਂਕਿ ਪਾਤਸ਼ਾਹ ਨੇ ਸਾਨੂੰ ਮੋਹਰ ਲਾ ਕੇ ਦਿੱਤੀ ਇਸ ਗੱਲ ਦੀ। ਵਾਹੋ ਵਾਹੋ ਨਿਰੰਕਾਰ ਹੈ। ਸ਼ਾਇਦ ਕਿਸੇ ਨੂੰ ਤਕਲੀਫ ਨਾ ਹੋਵੇ, ਕਿਉਂਕਿ ਨੈਟ ਤੇ ਪੈਣੀ ਹੈ ਤੇ ਪਤਾ ਨਹੀਂ ਕਿਹਦੇ ਮਨ ਨੂੰ ਚੁਭੇ ਗੱਲ ਹੈ। ਸੰਸਾਰ ਤੇ ਗੁਰੂ ਹੈ ਤੇ ਪਿਆਰਿਓ ਕੇਵਲ ਗੁਰੂ ਗ੍ਰੰਥ ਸਾਹਿਬ, ਉਦਾਂ ਤੇ ਲੱਖਾਂ ਕਰੋੜਾਂ ਗੁਰੂ ਨੇ, ਸਭ ਪੂਰਾ ਆਪਣੇ ਆਪ ਨੂੰ ਕਹਾਉਂਦੇ ਆ ਤੇ ਮੰਨਣ ਵਾਲੇ ਨੂੰ ਪੂਰਾ ਮੰਨੀ ਜਾਂਦੇ ਆ। ਹੈ ਸਾਰਾ ਸੰਸਾਰ ਅਧੂਰਾ, ਕੇਵਲ ਗੁਰੂ ਪੂਰਾ ਹੈ। ਪਾਤਸ਼ਾਹ ਨੇ ਇਹ ਵੀ ਲਿਖ ਕੇ ਦਿੱਤਾ, ਕਹਿੰਦੇ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸਾਰਾ ਸੰਸਾਰ ਭੁੱਲਣ ਵਾਲਾ ਹੈ, ਸਾਰਾ ਸੰਸਾਰ ਭੁੱਲਣ ਵਾਲਾ। ਇੱਕ ਭੁੱਲਦਾ ਨਹੀਂ ਤੇ ਗੁਰੂ ਨਹੀਂ ਭੁੱਲਦਾ, ਤੇ ਦੂਜਾ ਭੁੱਲਦਾ ਨਹੀਂ ਤੇ ਰੱਬ ਨਹੀਂ ਭੁੱਲਦਾ, ਖੁਦਾ ਨਹੀਂ ਭੁੱਲਦਾ। ਹੁਣ ਜੇ ਭੁੱਲ ਜਾਂਦਾ ਸੰਜੋਗ ਕਿੱਦਾਂ ਜੁੜਦੇ? ਪਤਾ ਨਹੀਂ ਕਿੱਥੋਂ ਦਾ ਮੁੰਡਾ ਕਿੱਥੋਂ ਦੀ ਕੁੜੀ ਆ, ਜੇ ਉਹ ਭੁੱਲਿਆ ਹੁੰਦਾ ਸੰਜੋਗ ਕਿਹੜੇ ਤਰੀਕੇ ਨਾਲ ਜੋੜਦਾ ਉਹ। ਹੁਣ ਅਸੀਸ ਲੈਣ ਵਾਸਤੇ ਇਸ ਗੁਰੂ ਕੋਲ ਆਏ ਤੇ ਕਦੇ ਤੁਸੀਂ ਸੁ-, ਸੁਣਿਆ ਇਹ ਗੱਲ, ਕਦੇ ਤੁਸੀਂ ਵਿਚਾਰੀ ਇਹ ਗੱਲ ਵੀ ਆਣ ਕੇ ਨਮਸਕਾਰ ਕਰਕੇ ਗੁਰੂ ਦੇ ਚਰਨਾਂ ਵਿੱਚ ਬੈਠੇ ਦੋਨੇ ਜਣੇ? ਪਹਿਲਾਂ ਨਹੀਂ ਬੈਠੇ ਹੋ, ਪਹਿਲਾਂ ਕਦੇ ਬੈਠੇ ਹੋ? ਨਹੀਂ ਬੈਠੇ ਹੋ, ਪਤਾ ਨਹੀਂ ਕਿੱਥੇ ਕਿੱਥੇ ਰਹਿੰਦੇ ਸੀ। ਤੇ ਫਿਰ ਪਾਤਸ਼ਾਹ ਨੇ ਇੱਕ ਗੱਲ ਇਹ ਵੀ ਗੱਲ ਕ-, ਕਹਿ ਦਿੱਤੀ, ਕਹਿੰਦੇ ਅੱਜ ਦੋ ਸਰੀਰਾਂ ਦਾ ਇੱਕ ਸਰੀਰ ਬਣਨ ਲੱਗਾ ਏ, ਦੋ ਸਰੀਰਾਂ ਦਾ ਇੱਕ ਸਰੀਰ ਬਣਨ ਲੱਗਾ ਏ, ਭਾਵ ਇੱਕ ਜੋਤ ਹੋਣ ਲੱਗੀ ਆ, ਦੋਨਾਂ ਸਰੀਰਾਂ ਦੀ ਜੋਤ ਇਕੱਠੀ ਹੋਣ ਲੱਗੀ ਆ। ਤੇ ਗੁਰੂ ਨੇ ਆਪਣੇ ਹਜ਼ੂਰੀ ਵਿੱਚ ਬੁਲਾ ਕੇ ਉਹ ਜੋਤ ਨੂੰ ਇਕੱਠਾ ਕੀਤਾ। ਤੇ ਪਾਤਸ਼ਾਹ ਨੇ ਕਿਹਾ ਤਨ ਫਿਰ ਇਹ ਨਾ ਆਖੀਏ ਬਹਿਣ ਇਕੱਠਾ ਹੋਏ। ਜੇ ਦੋ ਜਣੇ ਲੜਕੀ ਲੜਕਾ ਕਿਤੇ ਬੈਠ ਜਾਣ ਤਾਂ ਉਹ ਘਰ ਵਾਲਾ ਪਤੀ ਨਹੀਂ ਬਣ ਸਕਦੇ, ਪਤੀ ਪਤਨੀ ਨਹੀਂ ਬਣ ਸਕਦੇ ਉਹ। ਤੇ ਬੈਠੇ ਆ, ਸੰਸਾਰ ਆ, ਸੰਸਾਰ ਵਿੱਚ ਜਿੱਥੇ ਮਰਜ਼ੀ ਕੋਈ ਬੈਠ ਸਕਦਾ ਹੈ। ਅੱਜ ਮੂਰਤੀਆਂ ਦੋ ਨੇ, ਇਹਨਾਂ ਦੀ ਜੋਤ ਅੱਜ ਇੱਕ ਹੋਣ ਲੱਗੀ ਹੈ। ਫਿਰ ਉੱਥੇ ਜਦੋਂ ਜੋਤ ਇੱਕ ਹੁੰਦੀ ਆ, ਪਾਤਸ਼ਾਹ ਜੋਤ ਜੋੜ ਦਿੰਦੇ ਆ। ਕਿਹੜੇ ਤਰੀਕੇ ਨਾਲ? ਪਾਤਸ਼ਾਹ ਨੇ ਸਾਨੂੰ ਚਾਰ ਲਾਵਾਂ ਦਿੱਤੀਆਂ, ਚਾਰ ਲਾਵਾਂ, ਜਿਹਨੂੰ ਅਸੀਂ ਪਤਾ ਕੀ ਕਹਿੰਦੇ ਆ? ਆਨੰਦ ਕਾਰਜ। ਆਨੰਦ ਕਾਰਜ ਦੀ ਮਰਯਾਦਾ ਸਾਨੂੰ ਦਿੱਤੀ ਪਾਤਸ਼ਾਹ ਨੇ।
ਉਹ ਕਾਹਦੇ ਵਾਸਤੇ? ਵੀ ਇਹ ਤੁਹਾਡਾ ਗੁਰੂ ਆ, ਗੁਰੂ ਗ੍ਰੰਥ ਸਾਹਿਬ ਇਹ ਤੁਹਾਡਾ ਗੁਰੂ ਆ, ਤੇ ਪਰਿਕਰਮਾ ਇਹਦੇ ਇਹਦੇ ਦੁਆਲੇ ਪਰਿਕਰਮਾ ਕਰਨੀਆਂ। ਤੇ ਦੋ ਸਾਲ ਦੇ ਤਕਰੀਬਨ ਹੋ ਗਿਆ ਹੋਣਾ ਫਿਰ ਇੱਕ ਪਰਿਕਰਮਾ ਤੋਂ, ਪਰਿਕਰਮਾ ਦਾ ਪਹਿਲਾਂ ਵੀ ਪ੍ਰਕਰਨ ਚੱਲਿਆ ਸੀ ਪਰ ਰਹਿ ਗਿਆ ਸੀ ਵਿੱਚ ਹੀ। ਇਹ ਪਰਿਕਰਮਾ ਕੀ ਨੇ, ਇਹ ਫਿਰ ਵਿਚਾਰ ਲੰਮੀ ਹੋ ਜਾਣੀ ਆ। ਆਪਾਂ ਇਸੇ ਨੂੰ ਪੂਰਾ ਕਰੀਏ ਇੱਕ ਵਾਰੀ। ਹੁਣ ਇਹਨਾਂ ਦੋਨਾਂ ਨੂੰ, ਦੋਨਾਂ ਨੇ ਸ਼ਬਦ ਗੁਰੂ ਦੇ ਨਾਲ ਪਰਿਕਰਮਾ ਕੀਤੀਆਂ। ਹੁਣ ਆਪਾਂ ਥੋੜਾ ਜਿਹਾ ਪਿੱਛੇ ਪਿੱਛੇ ਜਿਹੜੀ ਆਪਾਂ ਗੱਲ ਕਰਕੇ ਆਏ, ਵਿਚਾਰ ਕਰਕੇ ਆਏ, ਹੁਣ ਉੱਥੇ ਹੀ ਫੇਰ ਚੱਲੀਏ ਥੋੜਾ ਪਿੱਛੇ ਨੂੰ। ਅਸੀਂ ਗੁਰੂ ਬਹੁਤ ਬਣਾਏ, ਬਹੁਤ ਗੁਰੂ ਬਣਾਏ, ਉਹਨਾਂ ਨੂੰ ਪੂਰਾ ਵੀ ਪੂਰਾ ਵੀ ਸਮਝਿਆ। ਤੇ ਜਦੋਂ ਅਸੀਂ ਬੱਚੀ ਬੱਚੀ ਦੇ ਆਪਣੇ ਬੱਚੇ ਬੱਚੀ ਦੇ ਆਨੰਦ ਕਾਰਜ ਕੀਤੇ, ਆਹ ਜਿਹੜੀ ਆਪਾਂ ਸੰਜੋਗ ਦੀ ਗੱਲ ਕਰਦੇ, ਸੰਜੋਗ ਦੋ ਸਰੀਰਾਂ ਦਾ ਮੇਲ, ਇੱਕ ਉਹਨਾਂ ਦੇ ਦੁਆਰੇ ਉਹਨਾਂ ਦੇ ਨਾਲ ਅੱਗੇ ਪਰਿਕਰਮਾ ਕੀਤੀਆਂ ਕਦੇ? ਭਾਵੇਂ ਕਿੱਡਾ ਵੀ ਸੰਸਾਰ ਦਾ ਗੁਰੂ ਆ, ਅਸੀਂ ਮੰਨ ਲਿਆ ਕਿ ਸੱਚਾ ਗੁਰੂ ਹੈ, ਪੂਰਾ ਗੁਰੂ ਹੈ, ਕਿ ਉਸ ਗੁਰੂ ਦੇ ਅਸੀਂ ਬੱਚੇ ਬੱਚੇ ਨੂੰ ਲੈ ਕੇ ਉਹਦੀਆਂ ਪਰਿਕਰਮਾ ਕਰਾਈਆਂ? ਨਹੀਂ ਨਾ ਕਰਾਈਆਂ। ਪਰਿਕਰਮਾ ਅਸੀਂ ਕਰਾਈਆਂ ਤੇ ਕੇਵਲ ਖੁਦ ਖੁਦਾ ਦੀਆਂ ਕਰਾਈਆਂ। ਵਾਹੋ ਵਾਹ ਬਣ ਨਿਰੰਕਾਰ ਹੈ, ਨਿਰੰਕਾਰ ਖੁਦ ਖੁਦਾ ਦੀ ਉਹਦੀ ਪਰਿਕਰਮਾ ਕੀਤੀ। ਜਦੋਂ ਪਰਿਕਰਮਾ ਕਰਕੇ ਸੰਬੰਧ ਜੁੜ ਗਏ ਤੇ ਫਿਰ ਪਤਾ ਆਪਾਂ ਪੈਸੇ ਕਿਉਂ ਵਾਰਦੇ ਉੱਤੋਂ ਦੀ? ਕਿਸੇ ਦਾ ਲੜਕਾ ਹੈ, ਕਿਸੇ ਦੀ ਲੜਕੀ ਆ, ਹੁਣ ਦੋਨੇ ਖੁਸ਼ ਆ ਵੀ ਗੁਰੂ ਨੇ ਭਟਕਿਆਂ ਭਟਕਦਿਆਂ ਫਿਰਦਿਆਂ ਨੂੰ ਅੱਜ ਇਕੱਠਾ ਕੀਤਾ ਹੈ, ਅੱਜ ਇੱਕ ਜੋਤ ਕੀਤੀ ਆ, ਇਕੱਠੀ ਕੀਤੀ ਆ। ਤਨ ਭਾਵੇਂ ਦੋ ਆ, ਪਰ ਜੋਤ ਗੁਰੂ ਨੇ ਅੱਜ ਇੱਕ ਕਰ ਦਿੱਤੀ ਆ। ਅਸੀਂ ਵੀ ਖੁਸ਼ ਹੁੰਦੇ ਆ।
ਵੀ ਜਿਸ ਕਾਰਜ ਵਾਸਤੇ ਬੱਚੇ ਪੈਦਾ ਹੋਏ ਸੀਗੇ, ਅਸੀਂ ਕੀਤੇ ਉਹ ਬੱਚੇ ਪੈਦਾ, ਅੱਜ ਉਹ ਕਾਰਜ ਪੂਰਾ ਹੋ ਗਿਆ। ਅੱਜ ਉਹ ਕਾਰਜ ਪੂਰਾ, ਕਿਉਂਕਿ ਹਰ ਮਾਂ ਬਾਪ ਦੀ ਇੱਛਾ ਹੁੰਦੀ ਆ ਕਿ ਬੱਚੇ ਪੈਦਾ ਕਰੀਏ ਤੇ ਮੁੜ ਕੇ ਉਹਨਾਂ ਦੇ ਵਿਆਹ ਦੀ ਖੁਸ਼ੀ ਦਾ ਰੰਗ ਮਾਣੀਏ, ਹੁੰਦਾ ਨੇ ਤਾਂ। ਹੁਣ ਵਿਆਹ ਦੀ ਖੁਸ਼ੀ ਸੰਪੂਰਨ ਹੋ ਗਈ, ਜੋਤ ਇੱਕ ਹੋ ਗਈ। ਹੁਣ ਦੋਨਾਂ ਪਰਿਵਾਰਾਂ ਨੇ ਖੁਸ਼ ਹੋ ਕੇ ਉੱਪਰ ਦੀ ਵਾਰਨੇ ਕੀਤੇ। ਦੋਨਾਂ ਪਰਿਵਾਰਾਂ ਨੇ ਖੁਸ਼ ਹੋ ਕੇ ਉੱਪਰ ਦੀ ਵਾਰਨੇ ਕੀਤੇ। ਤੇ ਵਾਰਨੇ ਕਿਸ ਚੀਜ਼ ਦੇ ਨਾਲ ਕੀਤੇ? ਕਿਹੜੀ ਸੀ ਉਹਨਾਂ ਤੋਂ ਸਭ ਤੋਂ ਵਧੀਆ ਚੀਜ਼ ਜ਼ਿੰਦਗੀ ਦੀ, ਜਿਸ ਚੀਜ਼ ਵਾਸਤੇ ਸਾਰਾ ਸੰਸਾਰ ਭੱਜਿਆ ਫਿਰਦਾ ਹੈ, ਰਾਤ ਦਿਨ ਖੱਪ ਖੱਪ ਕੇ ਮਰਦਾ ਹੈ, ਟੁੱਟ ਟੁੱਟ ਕੇ ਮਰਦਾ ਹੈ, ਭੁੱਖਾ ਰਹਿ ਕੇ ਵੀ ਮਿਹਨਤ ਕਰਦਾ ਹੈ, ਜਿਹਨੂੰ ਅਸੀਂ ਮਾਇਆ ਕਹਿੰਦੇ ਹਾਂ। ਇਹ ਸਾਡੇ ਜੀਵਨ ਦਾ ਸਭ ਤੋਂ ਮਹਿੰਗੀ ਚੀਜ਼ ਜਿਹੜੀ ਸਾਡੇ ਜੀਵਨ ਵਿੱਚ ਆ ਨਾ, ਉਹ ਸਿਰਫ ਉਸ ਟਾਈਮ ਸਾਡੇ ਕੋਲ ਕੇਵਲ ਤੇ ਕੇਵਲ ਧਨ ਹੈ, ਮਾਇਆ ਹੈ। ਤੇ ਪਰੀ ਅਸੀਂ ਉਹਨਾਂ ਦੇ ਉੱਤੋਂ ਦੀ ਵਾਰ ਵਾਰਨਾ ਕਰਦੇ, ਮਾਇਆ ਮਾਇਆ।